ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਅਸੀਂ ਇੱਥੇ ਭਾਰਤ ਬੰਦ ਦੀ ਇੱਕ ਗੱਲਬਾਤ ਲੋਕਾਂ ਨਾਲ ਕਰ ਰਹੇ ਸੀ ਕਿ ਲੁਧਿਆਣੇ ਬਾਜ਼ਾਰ ਦੇ ਵਿੱਚ ਵੇਖਿਆ ਕਿ ਦਿਨ ਦਿਹਾੜੇ ਚੋਰੀ, ਇਹ ਸੁਣਿਆ ਅਸੀਂ ਕਿ ਦਿਨ ਦਿਹਾੜੇ ਚੋਰੀ ਹੋ ਗਈ, ਪਰ ਦਿਨ ਦਿਹਾੜੇ ਚੋਰੀ ਕਿਵੇਂ ਹੋਈ ਆ? ਦੇਖੋ ਕਿ ਇੱਕ ਰਿਕਸ਼ੇ ਵਾਲਾ ਵੀਰ ਜਿਹੜਾ ਆਪਣਾ ਕੱਪੜਾ ਸਮਾਨ ਵਗੈਰਾ ਲੈ ਕੇ ਜਾ ਰਿਹਾ ਸੀ, ਤਾਂ ਕਿਸ ਤਰ੍ਹਾਂ ਇੱਕ ਜਿਹੜੇ ਚੋਰ ਨੇ ਇੱਥੇ ਚੀਰਾ ਦਿੱਤਾ ਇਸ ਬੋਰੇ ਨੂੰ ਤੇ ਵਿੱਚੋਂ ਸ਼ਰਟਾਂ ਕੱਢ ਕੇ ਲੈ ਗਿਆ, ਸਮਾਨ ਕੱਢ ਕੇ ਲੈ ਗਿਆ। ਆਹ ਹਾਲ ਆ ਜਿਹੜਾ ਹੈਗਾ ਦਿਨ ਦਿਹਾੜੇ ਚੋਰੀ ਦਾ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ। ਪ੍ਰਧਾਨ ਜੀ, ਦਿਨ ਦਿਹਾੜੇ ਚੋਰੀ ਅਸੀਂ ਸੁਣੀ ਸੀ, ਹੁਣ ਅਸੀਂ ਅੱਖਾਂ ਦੇ ਸਾਹਮਣੇ ਵੇਖ ਲਈ।
ਬੜੀ ਵੱਡੀ ਨਾਕਾਮੀ ਹੈ ਪੁਲਿਸ ਦੀ। ਇਹ ਪਹਿਲਾ ਕਾਂਡ ਨਹੀਂ ਹੈ, ਰੂਟੀਨ ਦਾ ਰੂਟੀਨ ਰੋਜ਼ ਹੀ ਇੱਥੇ ਤਕਰੀਬਨ 4-5 ਰੇੜੇ ਜਿਹੜੇ ਆ, ਉਹ ਜੇ ਮਾਲ ਲੈ ਕੇ ਜਾਂਦੇ, ਕੋਈ ਟੈਚੀ ਹੈ, ਕੋਈ ਬੈਗ ਹੈ, ਮੈਨੂੰ ਦੱਸਿਆ ਦੁਕਾਨਦਾਰਾਂ ਨੇ। ਅਸੀਂ ਅੱਜ ਸੀਨੀਅਰ ਅਫੀਸਰ ਨਾਲ ਵੀ ਗੱਲ ਕੀਤੀ ਹੈ ਤੇ ਜੇ ਕੈਮਰੇ ਚੈੱਕ ਕਰਕੇ ਜਿਹੜੇ ਵੀ ਬੰਦੇ ਮੈਨੂੰ ਫੜੇ ਵੀ ਗਏ ਲੱਗਦਾ। ਆਹੀ ਮੁੰਡਾ ਜਿਹਦਾ ਮਾਲ ਸੀਗਾ। ਹਾਂਜੀ।
ਇਹ ਵੀਰ ਸੀਗਾ ਜਿਹੜਾ ਜਿਹਦੀਆਂ ਸ਼ਰਟਾਂ ਚੋਰੀ ਹੋਈਆਂ। ਅੱਛਾ, ਤੁਸੀਂ ਆ ਰਹੇ ਸੀਗੇ, ਤੁਹਾਡਾ ਚੋਰੀ ਹੋ ਗਈ ਤੇ ਬੰਦਾ ਮਿਲ ਗਿਆ?
बंदा भाग गया, माल मिल गया।
ਮਾਲ ਕਿੱਥੇ ਸਿੱਟ ਗਿਆ?
माल वो सरदार जी पाए थे।
ਚੱਲ ਤਾਂ ਇਹ ਦੇਖੋ ਵੀ ਜਿਹੜਾ ਹੈਗਾ ਆਹ ਤਾਂ ਜਿਹੜਾ ਹੈਗਾ ਸਾਡੇ ਜਿਹੜਾ ਹੈਗਾ ਲੁਧਿਆਣੇ ਦਾ ਹਾਲ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਦਿਨ ਦਿਹਾੜੇ ਚੋਰੀ ਹੋ ਗਈ, ਇੱਥੇ ਕੋਈ ਵੀ ਸੇਫ ਨਹੀਂ ਹੈ। ਸਰਦਾਰ ਜੀ ਨਾਲ ਗੱਲ ਕਰਦੇ ਆ। ਭਾਜੀ, ਅੱਖਾਂ ਦੇ ਸਾਹਮਣੇ।
ਬਿਲਕੁਲ ਬਿਲਕੁਲ, ਦੇਖੋ ਇੱਕ ਮਿੰਟ ਦੇ ਵਿੱਚ ਹੀ ਬੋਰਾ ਫੜਿਆ, ਸ਼ਰਟਾਂ ਕੱਢੀਆਂ, ਨਾਲ ਹੀ ਭੱਜ ਗਿਆ। ਉਹਦਾ ਸਾਹਮਣੇ ਦੁਕਾਨਦਾਰਾਂ ਨੇ ਇਹਨੂੰ ਫੜ ਕੇ ਭੱਜਿਆ ਨਹੀਂ ਤਾਂ ਨਿਕਲ ਗਿਆ ਸੀ। ਦਿਨ ਦਿਹਾੜੇ ਚੋਰ ਬਜ਼ਾਰੀ ਹੋ ਰਹੀ ਹੈ ਸਰਕਾਰ।
ਅੱਛਾ, ਸਾਡੇ ਤਾਂ ਅੱਖਾਂ ਦੇ ਸਾਹਮਣੇ ਅੱਜ ਹੋਈ ਆ, ਤੁਸੀਂ ਤਾਂ ਰੋਜ਼ ਦਾ ਇੱਥੇ ਦੁਕਾਨਦਾਰ ਹੋ, ਇਹ ਤੋਂ ਪਹਿਲਾਂ ਵੀ ਕਦੇ ਹੋਈਆਂ?
ਹਾਂ, ਇੱਕ ਦੋ ਵਾਰ ਪਹਿਲਾਂ ਵੀ ਹੋਏ ਆ। ਪਿੱਛੇ ਇੱਕ ਰਿਕਸ਼ੇ ਵਾਲੇ ਦਾ ਪਹਿਲਾਂ ਮਾਲ ਕੱਢਿਆ, ਸ਼ੋਲਾਂ ਵਗੈਰਾ ਕੱਢ ਕੇ ਲੈ ਗਏ ਸੀਗੇ, ਪਰ ਉਹਦਾ ਕੋਈ ਫੜਿਆ ਨਹੀਂ ਗਿਆ।
ਪੁਲਿਸ ਪ੍ਰਸ਼ਾਸਨ ਨਾਲ ਨਹੀਂ ਕਦੇ ਗੱਲ ਕੀਤੀ?
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਜਿਹੜੀ ਚੋਰੀ ਹੋਈ ਉਹੀ ਕਰੂਗਾ ਜੀ ਕੰਪਲੇਂਟ ਤਾਂ ਹੁਣ।
ਇਹਦਾ ਮਤਲਬ ਕਿ ਪੁਲਿਸ ਕੋਈ ਅਸਰ ਨਹੀਂ ਹੁੰਦਾ?
ਨਹੀਂ, ਪੁਲਿਸ ਐਕਸ਼ਨ ਤਾਂ ਕਰਦੀ ਆ, ਪਰ ਹੁਣ ਦਿਨ ਦਿਹਾੜੇ ਹੁਣ ਚੋਰੀ, ਬੇਰੁਜ਼ਗਾਰੀ ਇੰਨੀ ਵੱਧ ਚੁੱਕੀ ਆ, ਕੀ ਕਰੇ ਹੁਣ।
ਤਾਂ ਕਿਤੇ ਨਾ ਕਿਤੇ ਇਹ ਇੱਕ ਚਿੰਤਾ ਦਾ ਵਿਸ਼ਾ ਹੈ ਪੰਜਾਬ ਦੇ ਵਿੱਚ ਦਿਨ ਦਿਹਾੜੇ ਚੋਰੀਆਂ ਹੋਣਾ। ਸੋ ਤਸਵੀਰਾਂ ਤੁਸੀਂ ਵੇਖੀਆਂ ਲੁਧਿਆਣੇ ਦੀਆਂ ਨੇ। ਤੋਂ ਅਸੀਂ ਇੱਥੇ ਭਾਰਤ ਬੰਦ ਦੀ ਇੱਕ ਗੱਲਬਾਤ ਲੋਕਾਂ ਨਾਲ ਕਰ ਰਹੇ ਸੀ ਕਿ ਲੁਧਿਆਣੇ ਬਾਜ਼ਾਰ ਦੇ ਵਿੱਚ ਵੇਖਿਆ ਕਿ ਦਿਨ ਦਿਹਾੜੇ ਚੋਰੀ, ਇਹ ਸੁਣਿਆ ਅਸੀਂ ਕਿ ਦਿਨ ਦਿਹਾੜੇ ਚੋਰੀ ਹੋ ਗਈ, ਪਰ ਦਿਨ ਦਿਹਾੜੇ ਚੋਰੀ ਕਿਵੇਂ ਹੋਈ ਆ? ਦੇਖੋ ਕਿ ਇੱਕ ਰਿਕਸ਼ੇ ਵਾਲਾ ਵੀਰ ਜਿਹੜਾ ਆਪਣਾ ਕੱਪੜਾ ਸਮਾਨ ਵਗੈਰਾ ਲੈ ਕੇ ਜਾ ਰਿਹਾ ਸੀ, ਤਾਂ ਕਿਸ ਤਰ੍ਹਾਂ ਇੱਕ ਜਿਹੜੇ ਚੋਰ ਨੇ ਇੱਥੇ ਚੀਰਾ ਦਿੱਤਾ ਇਸ ਬੋਰੇ ਨੂੰ ਤੇ ਵਿੱਚੋਂ ਸ਼ਰਟਾਂ ਕੱਢ ਕੇ ਲੈ ਗਿਆ, ਸਮਾਨ ਕੱਢ ਕੇ ਲੈ ਗਿਆ। ਆਹ ਹਾਲ ਆ ਜਿਹੜਾ ਹੈਗਾ ਦਿਨ ਦਿਹਾੜੇ ਚੋਰੀ ਦਾ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ। ਪ੍ਰਧਾਨ ਜੀ, ਦਿਨ ਦਿਹਾੜੇ ਚੋਰੀ ਅਸੀਂ ਸੁਣੀ ਸੀ, ਹੁਣ ਅਸੀਂ ਅੱਖਾਂ ਦੇ ਸਾਹਮਣੇ ਵੇਖ ਲਈ।
ਬੜੀ ਵੱਡੀ ਨਾਕਾਮੀ ਹੈ ਪੁਲਿਸ ਦੀ। ਇਹ ਪਹਿਲਾ ਕਾਂਡ ਨਹੀਂ ਹੈ, ਰੂਟੀਨ ਦਾ ਰੂਟੀਨ ਰੋਜ਼ ਹੀ ਇੱਥੇ ਤਕਰੀਬਨ 4-5 ਰੇੜੇ ਜਿਹੜੇ ਆ, ਉਹ ਜੇ ਮਾਲ ਲੈ ਕੇ ਜਾਂਦੇ, ਕੋਈ ਟੈਚੀ ਹੈ, ਕੋਈ ਬੈਗ ਹੈ, ਮੈਨੂੰ ਦੱਸਿਆ ਦੁਕਾਨਦਾਰਾਂ ਨੇ। ਅਸੀਂ ਅੱਜ ਸੀਨੀਅਰ ਅਫੀਸਰ ਨਾਲ ਵੀ ਗੱਲ ਕੀਤੀ ਹੈ ਤੇ ਕੈਮਰੇ ਚੈੱਕ ਕਰਕੇ ਜਿਹੜੇ ਵੀ ਬੰਦੇ ਮੈਨੂੰ ਫੜੇ ਵੀ ਗਏ ਲੱਗਦਾ। ਆਹੀ ਮੁੰਡਾ ਜਿਹਦਾ ਮਾਲ ਸੀਗਾ। ਹਾਂਜੀ।
ਇਹ ਵੀਰ ਸੀਗਾ ਜਿਹੜਾ ਜਿਹਦੀਆਂ ਸ਼ਰਟਾਂ ਚੋਰੀ ਹੋਈਆਂ। ਅੱਛਾ, ਤੁਸੀਂ ਆ ਰਹੇ ਸੀਗੇ, ਤੁਹਾਡਾ ਚੋਰੀ ਹੋ ਗਈ ਤੇ ਬੰਦਾ ਮਿਲ ਗਿਆ?
हाँ, बंदा भाग गया, माल मिल गया।
ਮਾਲ ਕਿੱਥੇ ਸਿੱਟ ਗਿਆ?
माल वो सरदार जी पाए थे।
ਹਾਂ, ਚੱਲ।
हाँ।
ਤਾਂ ਇਹ ਦੇਖੋ ਵੀ ਜਿਹੜਾ ਹੈਗਾ ਆਹ ਤਾਂ ਜਿਹੜਾ ਹੈਗਾ ਸਾਡੇ ਜਿਹੜਾ ਹੈਗਾ ਲੁਧਿਆਣੇ ਦਾ ਹਾਲ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਦਿਨ ਦਿਹਾੜੇ ਚੋਰੀ ਹੋ ਗਈ, ਇੱਥੇ ਕੋਈ ਵੀ ਸੇਫ ਨਹੀਂ ਹੈ। ਸਰਦਾਰ ਜੀ ਨਾਲ ਗੱਲ ਕਰਦੇ ਆ। ਭਾਜੀ, ਅੱਖਾਂ ਦੇ ਸਾਹਮਣੇ।
ਬਿਲਕੁਲ ਬਿਲਕੁਲ, ਦੇਖੋ ਇੱਕ ਮਿੰਟ ਦੇ ਵਿੱਚ ਹੀ ਬੋਰਾ ਫੜਿਆ, ਸ਼ਰਟਾਂ ਕੱਢੀਆਂ, ਨਾਲ ਹੀ ਭੱਜ ਗਿਆ। ਉਹਦਾ ਸਾਹਮਣੇ ਦੁਕਾਨਦਾਰਾਂ ਨੇ ਇਹਨੂੰ ਫੜ ਕੇ ਭੱਜਿਆ, ਨਹੀਂ ਤਾਂ ਨਿਕਲ ਗਿਆ ਸੀ।
ਹਾਂ,
ਦਿਨ ਦਿਹਾੜੇ ਚੋਰ ਬਜ਼ਾਰੀ ਹੋ ਰਹੀ ਹੈ ਸਰਕਾਰ।
ਇਹ ਅੱਛਾ, ਸਾਡੇ ਤਾਂ ਅੱਖਾਂ ਦੇ ਸਾਹਮਣੇ ਅੱਜ ਹੋਈ ਆ, ਤੁਸੀਂ ਤਾਂ ਰੋਜ਼ ਦਾ ਇੱਥੇ ਦੁਕਾਨਦਾਰ ਹੋ, ਇਹ ਤੋਂ ਪਹਿਲਾਂ ਵੀ ਕਦੇ ਹੋਈਆਂ?
ਹਾਂ, ਇੱਕ ਦੋ ਵਾਰ ਪਹਿਲਾਂ ਵੀ ਹੋਏ ਆ। ਪਿੱਛੇ ਇੱਕ ਰਿਕਸ਼ੇ ਵਾਲੇ ਦਾ ਪਹਿਲਾਂ ਮਾਲ ਕੱਢਿਆ, ਸ਼ੋਲਾਂ ਵਗੈਰਾ ਕੱਢ ਕੇ ਲੈ ਗਏ ਸੀਗੇ, ਪਰ ਉਹਦੇ ਕੋਈ ਫੜਿਆ ਨਹੀਂ ਗਿਆ।
ਪੁਲਿਸ ਪ੍ਰਸ਼ਾਸਨ ਨਾਲ ਨਹੀਂ ਕਦੇ ਗੱਲ ਕੀਤੀ?
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ, ਜਿਹੜੀ ਚੋਰੀ ਹੋਈ ਉਹੀ ਕਰੂਗਾ ਜੀ ਕੰਪਲੇਂਟ ਦਾ ਹੁਣ।
ਇਹਦਾ ਮਤਲਬ ਕਿ ਪੁਲਿਸ ਕੋਈ ਅਸਰ ਨਹੀਂ ਹੁੰਦਾ?
ਨਹੀਂ, ਪੁਲਿਸ ਐਕਸ਼ਨ ਤਾਂ ਕਰਦੀ ਆ, ਪਰ ਹੁਣ ਦਿਨ ਦਿਹਾੜੇ ਹੁਣ ਚੋਰੀ, ਬੇਰੁਜ਼ਗਾਰੀ ਇੰਨੀ ਵੱਧ ਚੁੱਕੀ ਆ, ਕੀ ਕਰੇ ਹੁਣ।
ਹਾਂ, ਤਾਂ ਕਿਤੇ ਨਾ ਕਿਤੇ ਇਹ ਇੱਕ ਚਿੰਤਾ ਦਾ ਵਿਸ਼ਾ ਹੈ ਪੰਜਾਬ ਦੇ ਵਿੱਚ ਦਿਨ ਦਿਹਾੜੇ ਚੋਰੀਆਂ ਹੋਣਾ। ਸੋ ਤਸਵੀਰਾਂ ਤੁਸੀਂ ਵੇਖੀਆਂ ਲੁਧਿਆਣੇ ਦੀਆਂ ਨੇ, ਜਿੱਥੇ ਇਹ ਜਿਹੜਾ ਹੈਗਾ ਘੰਟਾ ਘਰ ਬਾਜ਼ਾਰ ਹੈ, ਘੰਟਾ ਘਰ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਸਾਡੇ ਅੱਖਾਂ ਦੇ ਸਾਹਮਣੇ ਚੋਰੀ ਹੋਈ। ਕੈਮਰਾਮੈਨ ਕੁਲਜੀਤ ਦੇ ਨਾਲ ਲੁਧਿਆਣੇ ਤੋਂ ਮੈਂ ਹਰਜਿੰਦਰ ਸਿੱਧੂ।